ਸੋ ਇਸ ਤੋਂ ਬਾਅਦ ਅੱਗੇ ਅਸੀਂ ਗੱਲ ਕੀਤੀ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਗੁਰੂ ਅਰਜਨ ਦੇਵ ਪਾਤਸ਼ਾਹ ਦਾ ਕੱਲ ਸ਼ਹੀਦੀ ਪੁਰਬ ਆ ਰਿਹਾ ਹੈ, ਜੋ ਸਿੱਖ ਕੌਮ ਦੇ ਜਾਂ ਸਿੱਖਾਂ ਦੇ ਪਹਿਲੇ ਜਿਹੜੇ ਸ਼ਹੀਦ ਹੋਏ ਨੇ, ਸਿੱਖ ਕੌਮ ਦੇ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਪਾਤਸ਼ਾਹ। ਔਰ ਆਮ ਤੌਰ ਤੇ ਸੰਗਤ ਜਿਹੜੀ ਗੁਣਗੁਣਾਉਂਦੀ ਹੈ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਹਿ ਆਇਓ। ਸੋ ਭਾਈ ਸਾਹਿਬ, ਗੱਲ ਕਰੀਏ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਸਿੱਖ ਕੌਮ ਦੇ ਪੰਜਵੇਂ ਗੁਰੂ ਹੋਏ ਨੇ।
ਹਾਂਜੀ
ਉਹਨਾਂ ਨੇ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੀ ਕਾਰਜ ਕੀਤੇ ਸਨ, ਕੀ ਯੋਗਦਾਨ ਪਾਇਆ ਸਨ, ਕਿਸ ਤਰ੍ਹਾਂ ਇਸ ਲਹਿਰ ਨੂੰ ਜੋ ਬਾਬੇ ਨਾਨਕ ਨੇ ਸ਼ੁਰੂ ਕੀਤੀ ਸੀ ਉਹਨੂੰ ਅੱਗੇ ਵਧਾਇਆ?
ਹਾਂਜੀ, ਸ਼ਹੀਦ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਆਪ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਬੜੇ ਬਾਖੂਬੀ ਨਵੀਨਤਮ ਢੰਗ ਦੇ ਨਾਲ ਜਿਹੜੀਆਂ ਧਾਰਮਿਕ ਕਾਰਵਾਈਆਂ ਨੂੰ ਕਰਨਾ ਕੀਤਾ ਸਤਿਗੁਰਾਂ ਨੇ।
ਜੀ
ਦੇਖੋ, ਪਹਿਲੀ ਤੇ ਗੱਲ ਇਹ ਹੈ ਵੀ ਗੁਰਮਤਿ ਵਿੱਚ ਨਾ ਇਹ ਗੱਲ ਬੜੀ ਸਮਝਣੀ ਜ਼ਰੂਰੀ ਹੈ ਸਾਡੇ ਲਈ ਵੀ ਅੱਜ ਦਾ ਵੀ ਜਿਹੜਾ ਭੋਲਾ ਸਿੱਖ ਹੈ ਨਾ, ਉਹ ਪੁਰਾਣਿਕ ਪਰੰਪਰਾਵਾਂ ਨੂੰ ਲੈ ਕੇ ਹੀ ਚੱਲ ਰਿਹਾ ਵੀ ਫਲਾਣੇ ਕਿਸੇ ਬਾਬੇ ਨੇ ਆਹ ਗੱਲ ਕਹੀ ਸੀ ਜਾਂ ਕੋਈ ਡੇਰੇ ਦੀ ਇਹ ਮਰਿਆਦਾ ਆ।
ਜੀ
ਪਰ ਗੁਰੂ ਇਤਿਹਾਸ ਵਿੱਚ ਸਾਨੂੰ ਗੱਲ ਬੜੀ ਵਧੀਆ ਮਿਲਦੀ ਹੈ। ਗੁਰੂ ਸਾਹਿਬ ਜੀ ਨੇ ਕਦੀ ਵੀ ਆਪਣੇ ਟਾਈਮ ਦੇ ਵਿੱਚ ਉਹ ਕੰਮ ਨਹੀਂ ਕੀਤੇ ਵੀ ਜਿਵੇਂ ਪ੍ਰਚਲਿਤ ਗੱਲਾਂ ਸੀਗੀਆਂ ਵੀ ਚਲੋ ਜੀ ਚੱਲਦਾ ਆ ਰਿਹਾ ਇਹਨੂੰ ਆਪਾਂ ਤਾਂ ਕੰਟੀਨਿਊ ਰੱਖੀਏ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਜੀ ਹੂੰ
ਗੁਰੂ ਸਾਹਿਬ ਜੀ ਨੇ ਬਿਲਕੁਲ ਲੋੜ ਦੇ ਮੁਤਾਬਕ ਕੰਮ ਕਰਨੇ ਸਿਖਾਏ ਸਿੱਖਾਂ ਨੂੰ। ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਦੀ ਇੱਕ ਬੜੀ ਵਧੀਆ ਬਾਤ।
ਜੀ ਜੀ।
ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਪਹਿਲਾਂ ਇੱਕ ਮੈਂ ਥੋੜ੍ਹਾ ਜਿਹਾ ਪਿਛੋਕੜ ਰੱਖਦੇ ਹਾਂ ਗੁਰੂ ਕੇ ਚੱਕ ਦਾ, ਸ਼੍ਰੀ ਅੰਮ੍ਰਿਤਸਰ ਸਾਹਿਬ।
ਜ਼ਰੂਰ।
ਉਹਦੇ ਵਿੱਚ ਦੇਖੋ ਜੀ, ਪਹਿਲੀ ਤਾਂ ਗੱਲ ਇਹ ਸੀਗੀ ਵੀ ਜਦੋਂ ਗੁਰੂ ਰਾਮਦਾਸ ਮਹਾਰਾਜ ਨੇ ਜਦੋਂ ਇਹ ਸ਼ਹਿਰ ਦਾ ਡਿਵੈਲਪਮੈਂਟ ਚੱਲਦੀ ਹੈ, ਉਹਦੇ ਵਿੱਚ ਗੁਰੂ ਰਾਮਦਾਸ ਜੀ ਨੇ ਬਵੰਜਾ ਕਿੱਤਿਆਂ ਦਿਆਂ ਲੋਕਾਂ ਨੂੰ ਲਿਆ ਕੇ ਉੱਥੇ ਬਿਠਾਇਆ।
ਜੀ ਬਿਲਕੁਲ।
ਦੇਖੋ, ਬਵੰਜਾ ਕਿੱਤਿਆਂ ਦਾ ਮਤਲਬ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਬਵੰਜਾ ਕਿੱਤਿਆਂ ਦਾ ਭਾਵ ਇਹ ਹੈ ਵੀ ਕਰੀਬਨ ਬਵੰਜਾ ਕੰਪਨੀਆਂ ਉਹਨਾਂ ਨੇ ਲਿਆ ਕੇ ਉੱਥੇ ਗੁਰੂ ਸਾਹਿਬ ਨੇ ਰੱਖ ਦਿੱਤੀਆਂ।
ਬਿਲਕੁਲ, ਸ਼ਹਿਰ ਦੇ ਵਿੱਚ।
ਵੀ ਬਵੰਜਾ ਕਿੱਤਿਆਂ ਦੇ ਲੋਕ ਉੱਥੇ ਆ ਕੇ ਸ਼ਹਿਰ ਵਿੱਚ ਰਹੇ।
ਬਿਲਕੁਲ।
ਉਹ ਹੁਣ ਜਿਹੜਾ ਜਿਸ ਜਿਹੜਾ ਇਲਾਕਾ ਇੱਕ ਇੰਡਸਟਰੀਅਲ ਏਰੀਆ ਬਣ ਜਾਂਦਾ, ਉਦਯੋਗਿਕ ਖੇਤਰ ਬਣ ਜਾਂਦਾ, ਉਹ ਆਪਣੇ ਆਪ ਡਿਵੈਲਪ ਹੋਏਗਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਬਿਲਕੁਲ ਠੀਕ ਹੈ ਨਾ ਜੀ, ਆਪਣੇ ਆਪ ਜਿਹੜਾ ਉਹ ਡਿਵੈਲਪ ਹੁੰਦਾ ਜਾਏਗਾ। ਸੋ ਗੁਰੂ ਸਾਹਿਬ ਨੇ ਬਵੰਜਾ ਕਿੱਤਿਆਂ ਦੇ ਲੋਕ ਗੁਰੂ ਰਾਮਦਾਸ ਜੀ ਨੇ ਉੱਥੇ ਲਿਆ ਕੇ ਰੱਖੇ। ਉਹਦੇ ਵਿੱਚ ਜਿਹੜਾ ਸ਼ਹਿਰ ਵੀ ਵਿਕਸਿਤ ਹੋਇਆ ਤੇ ਉਹਨਾਂ ਦੇ ਰੋਜੀ ਰੋਟੀ ਦਾਲ ਫੁਲਕੇ ਦਾ ਵੀ ਪ੍ਰਬੰਧ ਹੁੰਦਾ ਰਿਹਾ।
ਜੀ ਬਿਲਕੁਲ, ਵਿਕਾਸ ਦੇ ਲਈ ਵਪਾਰ ਦੀ ਬੜੀ ਲੋੜ ਹੈ।
ਬਿਲਕੁਲ ਜੀ, ਇਹ ਸਾਰਾ ਕੁਝ ਵਿਕਾਸ ਲਈ ਸੀਗਾ ਔਰ ਇਹ ਵਿਕਾਸ ਕਰਨਾ ਹੀ ਅਸਲ ਵਿੱਚ ਨਾਮ ਜਪਣਾ ਹੁੰਦਾ ਹੈ।
ਜੀ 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 ਬਿਲਕੁਲ
ਇਹ ਵੀ ਸਮਝਣਾ ਜ਼ਰੂਰੀ ਹੈ। ਆਪਣੇ ਜੀਵਨ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ, ਬਈ ਦੁਨੀਆ ਵਿੱਚ ਰਹਿੰਦਿਆਂ ਆਪਣੇ ਆਪ ਨੂੰ ਤਰੱਕੀ ਵੀ ਕਰਨੀ ਜ਼ਰੂਰੀ ਹੈ।
ਬਿਲਕੁਲ ਜੀ, ਕਿਰਤ ਕਰਨਾ।
ਜ ਬਿਲਕੁਲ ਜੀ ਹਾਂ, ਕਿਰਤ ਕਰਨਾ।
ਜੀ
ਜਦੋਂ ਗੁਰੂ ਅਰਜਨ ਸਾਹਿਬ ਜੀ ਦਾ ਵਕਤ ਆਉਂਦਾ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਿੱਥੇ ਉਹਨਾਂ ਦੇ ਪਿਤਾ ਗੁਰੂ ਰਾਮਦਾਸ ਜੀ ਨੇ ਕੰਮ ਕੀਤਾ ਸੀਗਾ, ਆਪ ਜੀ ਨੇ ਇੱਕ ਨਵੀਨਤਮ ਕੰਮ ਹੋਰ ਕੀਤਾ। ਉਹ ਕਿਹੜਾ ਸੀਗਾ? ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਉਪਦੇਸ਼ ਕੀਤਾ ਵੀ ਭਲਿਓ, ਤੁਸੀਂ ਜਿੱਥੇ ਪੰਜਾਬ ਦੇ ਇਲਾਕੇ ਵਿੱਚ ਹੀ ਕਿਰਤ ਕਰਦੇ ਆ ਨਾ, ਤੁਸੀਂ ਇੱਕ ਹੋਰ ਕੰਮ ਕਰੋ, ਤੁਸੀਂ ਘੋੜਿਆਂ ਦਾ ਵਪਾਰ ਕਰਨਾ ਵੀ ਸ਼ੁਰੂ ਕਰ ਦਿਓ।
ਜੀ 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 ਜੀ
ਵਪਾਰੀ ਖੇਤਰ 'ਚ ਵੀ ਗੁਰੂ ਸਾਹਿਬ ਨੇ ਦੇਖੋ ਕਿੱਡੀ ਕਮਾਲ ਦੀ ਗੱਲ ਹੈ ਜੀ ਵੀ ਅੱਜ ਸਾਰੀ ਕੌਮ ਜਿਹੜੀ ਹੈ ਸ਼ਹੀਦ ਪਿਤਾ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਹਾਂ ਜਾਂ ਮਨਾਵਾਂਗੇ।
ਹੂੰ ਜੀ ਜੀ ਜੀ।
ਮੇਰੀ ਬੇਨਤੀ ਹੈ ਸਿੱਖ ਸੰਗਤਾਂ ਨੂੰ ਬਈ ਤੁਹਾਨੂੰ ਬੜਾ ਧਿਆਨ ਦੇਣ ਦੀ ਲੋੜ ਹੈ ਵੀ ਗੁਰੂ ਤੇ ਤੁਹਾਡਾ ਬਹੁਤ ਵਧੀਆ ਬਿਜ਼ਨਸ ਚਲਾਉਣ ਦੀ ਗੱਲ ਕਰਦਾ ਹੈ।
ਜੀ।
ਗੁਰੂ ਸਾਹਿਬ ਤੇ ਆਪਣੇ ਆਪ ਦੇ ਵਿੱਚ ਇੱਕ ਚੰਗੀ ਕਿਰਤ, ਕਿਉਂਕਿ ਗੁਰੂ ਸਾਹਿਬ ਆਪ ਕਿਰਤੀ ਨੇ।
ਬਿਲਕੁਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਜਿੰਨੇ ਭਗਤ ਸਾਹਿਬਾਨ ਨੇ, ਉਹ ਸਾਰੇ ਕੋਈ ਕਿਸੇ ਵਿਹਲੜ ਬੰਦੇ ਨੂੰ ਗੁਰੂ ਘਰ ਵਿੱਚ ਕੋਈ ਥਾਂ ਨਹੀਂ ਦਿੱਤੀ।
ਕੋਈ ਥਾਂ ਨਹੀਂ, ਬਿਲਕੁਲ।
ਜੇ ਜਿੰਨੇ ਵੀ ਭਗਤ ਸਾਹਿਬਾਨ ਨੇ, ਭਗਤ ਰਵਿਦਾਸ ਸਾਹਿਬ ਜੀ, ਬਾਬਾ ਧੰਨਾ ਜੀ, ਬਾਬਾ ਕਬੀਰ ਸਾਹਿਬ ਜੀ ਹੋ ਗਏ, ਉਹ ਸਾਰੇ ਦੇ ਸਾਰੇ ਆਪਣੇ ਆਪ ਦੇ ਵਿੱਚ ਕਿਰਤੀ ਨੇ।
ਜੀ। ਬਿਲਕੁਲ, ਹੱਥੀਂ ਕਿਰਤ ਕਰਦੇ ਸੀ ਸਭ।
ਸੋ ਬਿਲਕੁਲ ਜੀ ਹਾਂ। ਸੋ ਕਿਰਤ ਜਿਹੜੀ ਪ੍ਰਧਾਨ ਮੰਨੀ ਗਈ ਹੈ, ਕਿਰਤ ਨੂੰ ਸਭ ਤੋਂ ਪਹਿਲਾਂ ਅੱਗੇ ਕੀਤਾ ਗਿਆ ਗੁਰਮਤਿ, ਤੇ ਗੁਰੂ ਅਰਜਨ ਸਾਹਿਬ ਜੀ ਨੇ ਉਸ ਕਿਰਤ ਨੂੰ ਡਿਵੈਲਪ ਕਰਨ ਲਈ ਇੱਕ ਨਵਾਂ ਪੱਖ ਉੱਥੇ ਲੈ ਕੇ ਰੱਖ ਦਿੱਤਾ ਵੀ ਸਿੱਖੋ, ਤੁਸੀਂ ਜਦੋਂ ਤੱਕ ਇੱਥੇ ਬੈਠੇ ਜੇ ਵਿਹਲੇ ਨਹੀਂ ਖਾਣਾ ਜੇ, ਕੀ ਕਰਨਾ, ਕਿਰਤ ਕਰਨੀ ਹੈ।
ਜੀ। ਬਿਲਕੁਲ। ਹੂੰ। ਹੂੰ। ਬਿਲਕੁਲ। ਬਿਲਕੁਲ।
ਇਸੇ ਕਰਕੇ ਭਾਈ ਗੁਰਦਾਸ ਜੀ ਨੇ ਗੱਲ ਕਹੀ ਹੈ ਵੀ ਕਿਰਤ ਬਿਰਤ ਕਰ ਧਰਮ ਦੀ, ਲੈ ਪ੍ਰਸ਼ਾਦ ਆਣ ਵਰਤਨ ਦਾ।
ਧਰਮ ਦੀ। ਜੀ।
ਅੱਜ ਸਿੱਖਾਂ ਨੂੰ ਮੈਂ ਬੇਨਤੀ ਕਰਦੇ ਹਾਂ, ਸਿੱਖ ਸੰਗਤਾਂ ਨੂੰ, ਵੀ ਜਰਾ ਕੁ ਸੋਚਿਆ ਤਾਂ ਕਰੀਏ ਆਪਾਂ ਵੀ ਜਿਹੜੇ ਖੇਤਰ 'ਚ ਆਪਾਂ ਰਹਿੰਦੇ ਹਾਂ, ਉੱਥੋਂ ਪਿਛਲੇਰੇ ਸਮੇਂ ਵਿੱਚ ਬਹੁਤੀਆਂ ਕੰਪਨੀਆਂ ਨੂੰ ਪੰਜਾਬ 'ਚੋਂ ਹੀ ਬਾਹਰ ਕੱਢ ਦਿੱਤਾ।
ਜੀ। ਜੀ।
ਜਾਗਣ ਦੀ ਲੋੜ ਹੈ ਵੀ ਅਸੀਂ ਜਿਹੜਾ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ ਆ, ਉਹਦੇ ਵਿੱਚ ਗੁਰੂ ਦੇ ਇਤਿਹਾਸ ਤੋਂ ਆਪਾਂ ਸਿੱਖਿਆ ਲੈ ਲਈਏ ਵੀ ਭਲਿਓ ਗੁਰੂ ਜਿਹੜਾ ਆ ਉਹ ਤੇ ਆਪਣੇ ਆਪ ਦੇ ਵਿੱਚ ਬਹੁਤ ਚੰਗਾ ਕਿਰਤੀ ਹੈ, ਤੇ ਕਿਰਤੀ ਲੋਕਾਂ ਨੂੰ ਗੁਰੂ ਵਸਾਉਂਦਾ, ਉਜਾੜਦਾ ਬਿਲਕੁਲ ਨਹੀਂ ਹੈਗਾ।
ਬਿਲਕੁਲ।
ਬਲਕਿ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਸਲੂਟ ਹੈ, ਨਮਸਕਾਰ ਹੈ ਧੰਨ ਗੁਰੂ ਰਾਮਦਾਸ ਜੀ ਨੂੰ, ਜਿਨ੍ਹਾਂ ਨੇ ਆਪਣੇ ਵਕਤ ਦੇ ਵਿੱਚ ਬਵੰਜਾ ਕਿਰਤੀ ਲੋਕਾਂ ਨੂੰ ਉੱਥੇ ਲਿਆ ਕੇ ਰੱਖਿਆ ਤੇ ਸ਼ਹਿਰ ਦੀ ਵਿਕਾਸਤਾ ਦੇ ਵੱਲ ਉਹਨਾਂ ਨੇ ਕਦਮ ਪੁੱਟੇ।
ਜੀ।
ਗੁਰੂ
ਜੀ, ਔਰ ਅੱਜ ਵੀ ਸ਼ਾਇਦ ਉਸ ਬਾਜ਼ਾਰ ਨੂੰ ਗੁਰੂ ਬਾਜ਼ਾਰ ਕਰਕੇ ਜਾਣਿਆ ਜਾਂਦਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ।
ਹਾਂਜੀ ਬਿਲਕੁਲ ਜੀ।
ਜੀ।
ਤੇ ਗੁਰੂ ਅਰਜਨ ਸਾਹਿਬ ਜੀ ਨੇ ਜਿਹੜਾ ਇਹ ਘੋੜਿਆਂ ਦਾ ਵਪਾਰ ਕਰਨ ਲਈ ਸਿੱਖਾਂ ਨੂੰ ਪ੍ਰੇਰਿਆ, ਦੇਖੋ ਇਹਦਾ ਅੱਗੇ ਜਾ ਕੇ ਕੀ ਫਾਇਦਾ ਹੁੰਦਾ।
ਜੀ। ਜੀ।
ਇਹ ਜਿਹੜਾ ਬੀਜ ਸੀਗਾ ਗੁਰੂ ਅਰਜਨ ਸਾਹਿਬ ਜੀ ਨੇ ਬੋ ਦਿੱਤਾ, ਤੇ ਬਾਅਦ ਵਿੱਚ ਇਹਦਾ ਫਾਇਦਾ ਕੀ ਹੋਇਆ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਕਤ ਆਉਂਦਾ, ਜਿਹੜੇ ਸਿੱਖ ਦੂਰ ਦਰਾਡੇ ਤੋਂ ਘੋੜੇ ਲੈ ਕੇ ਆਉਂਦੇ ਸਨ, ਇੱਕ ਆਮ ਗੱਲ ਸੀਗੀ ਵੀ ਜਿਹਨੇ ਘੋੜਾ ਲੈ ਕੇ ਆਉਣਾ ਤੇ ਘੋੜਾ ਉਹਨੂੰ ਆਪਣੇ ਆਪ ਦੇ ਵਿੱਚ ਘੋੜੇ ਦੀ ਸਵਾਰੀ ਕਰਨਾ ਵੀ ਸਿੱਖ ਜਾਂਦੇ ਸਨ ਸਿੱਖ।
ਹੂੰ। ਜੀ। ਬਿਲਕੁਲ, ਭੇਟਾ ਕਰਨ ਲਈ। ਜੀ ਜੀ।
ਸੋ ਇਹ ਇੱਕ ਫੌਜੀ ਕਾਰਵਾਈ ਵਿੱਚ ਵੀ ਹਿੱਸਾ ਸਾਬਤ ਬਣਿਆ।
ਬਿਲਕੁਲ।
ਬਾਅਦ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਵੇਲਾ ਆਉਂਦਾ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਵਕਤ ਦੇ ਵਿੱਚ ਸਿੱਖਾਂ ਨੂੰ ਇਹ ਗੱਲ ਹਦਾਇਤ ਕਰ ਦਿੱਤੀ। ਅਸੀਂ ਕਹਿ ਸਕਦੇ ਹਾਂ ਵੀ ਸਿੱਖਾਂ ਦੀ ਇੱਕ ਜ਼ਰੂਰੀ ਗੱਲ ਬਣਾਤੀ ਗੁਰੂ ਸਾਹਿਬ ਜੀ ਨੇ ਵੀ ਹਰ ਸਿੱਖ ਨੂੰ ਘੋੜ ਸਵਾਰੀ ਕਰਨੀ ਬੜੀ ਜ਼ਰੂਰੀ ਹੈ।
ਜ਼ਰੂਰੀ ਹੈ। ਜੀ।
ਇੱਕ ਕਿਰਤ ਦਾ ਕੰਮ ਵੀ ਹੋ ਗਿਆ ਤੇ ਨਾਲ ਨਾਲ ਸਿੱਖਾਂ ਦੇ ਵਿੱਚ ਫੌਜੀਆਨਾ ਤਬੀਅਤ ਵੀ ਪੈਦਾ ਹੋ ਗਈ। ਸੋ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਵਿੱਚ ਇਹ ਇੱਕ ਵਿਲੱਖਣ ਤੱਥ ਆ ਵੀ ਉਹਨਾਂ ਨੇ ਕਿਰਤੀ ਲੋਕਾਂ ਨੂੰ ਬੜਾ ਸਤਿਕਾਰ ਦਿੱਤਾ, ਬੜਾ ਪਿਆਰ ਕੀਤਾ ਤੇ ਉਹਨਾਂ ਨੂੰ ਇਹ ਉਪਦੇਸ਼ ਕੀਤਾ ਵੀ ਭਲਿਓ ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਹੈ, ਉਦਮ ਕਰਿੰਦਿਆਂ ਜੀਓ ਤੂੰ ਕਮਾਵਦਿਆਂ ਸੁਖ ਪੁੰਚ ਵਾਲੀ ਗੱਲ ਕੀਤੀ।
ਜੀ ਜੀ। ਜੀ ਜੀ। ਹੂੰ। ਕਮਾਂਦਿਆਂ ਸੁਖ ਪੁੰਜ। ਜੀ ਜੀ, ਬਿਲਕੁਲ ਬਿਲਕੁਲ ਭਾਈ ਸਾਹਿਬ, ਬਹੁਤ ਵੱਡਾ ਜਿਹੜਾ ਪੱਖ ਹੈ ਆਪ ਜੀ ਨੇ ਲਿਆ ਕੇ ਸਾਹਮਣੇ ਰੱਖਿਆ, ਕਿਉਂਕਿ ਅਸੀਂ ਜੀਵਨ ਪੜ੍ਹਦੇ ਹਾਂ ਜਨਮ ਤੋਂ ਲੈ ਕੇ ਜੋਤੀ ਜੋਤ ਸਮਾਉਣ ਤੱਕ ਜੋ ਮੁੱਖ ਮੁੱਖ ਗੱਲਾਂ ਨੇ ਜਿਹੜੀਆਂ ਸਾਨੂੰ ਪੜ੍ਹਾਈਆਂ ਨੇ ਉਹ ਅਸੀਂ ਪੜ੍ਹਦੇ ਹਾਂ, ਪਰ ਅਸੀਂ ਜੋ ਵਿਸਥਾਰ ਦੇ ਵਿੱਚ ਇਤਿਹਾਸ ਦੇ ਪੰਨਿਆਂ ਤੱਕ ਨਹੀਂ ਜਾਂਦੇ।
ਹਾਂਜੀ ਹਾਂਜੀ ਹਾਂਜੀ
ਸੋ ਹੋਰ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਯੋਗਦਾਨ ਪਾਇਆ ਸੀ ਔਰ ਸ਼ਹਾਦਤ ਤੱਕ ਫਿਰ ਕਿਸ ਤਰ੍ਹਾਂ ਪਹੁੰਚੇ, ਸ਼ਹਾਦਤ ਦੀ ਨੌਬਤ ਕਿਉਂ ਆਈ?
ਹਾਂ, ਇਹ ਬੜਾ ਜੀ ਪਿਆਰਾ ਬਾਤ ਆਪ ਜੀ ਨੇ ਸਾਂਝੀ ਕੀਤੀ ਹੈ ਜੀ। ਗੁਰੂ ਅਰਜਨ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਹੈ, ਉਹਦੇ ਪਿੱਛੇ ਕੁਝ ਕੁ ਜਿੱਥੇ ਧਾਰਮਿਕ ਕਾਰਨ ਵੀ ਨੇ, ਇੱਕ ਰਾਜਨੀਤਿਕ ਕਾਰਨ ਵੀ ਜੁੜਦਾ ਹੈ।
ਜੀ। ਜੀ
ਬਹੁਤੇ ਵੈਸੇ ਰਾਜਨੀਤਿਕ ਕਾਰਨ ਵੀ ਨੇ। ਮੈਂ ਵਿੱਚੋਂ ਇੱਕ ਦੋ ਐਗਜ਼ਾਮਪਲਾਂ ਤੁਹਾਨੂੰ ਸਾਂਝੀਆਂ ਕਰਦੇ ਹਾਂ। ਗੁਰੂ ਘਰ ਦੇ ਵਿੱਚੋਂ ਜਿਹੜਾ ਪ੍ਰਚਾਰ ਹੁੰਦਾ ਉਹ ਹੈਗਾ ਜੀ, ਦੇਖੋ ਜਦੋਂ ਆਪਾਂ ਰੋਜ਼ਾਨਾ ਇੱਕ ਓੰਕਾਰ ਪੜ੍ਹ ਲੈਂਦੇ ਹਾਂ ਤੇ ਆਪਣੇ ਆਪ ਦੇ ਵਿੱਚ ਜਿਹੜਾ ਇਹ ਇੱਕ ਬਗਾਵਤ ਕਰਨ ਵਾਲੀ ਗੱਲ ਬਣ ਜਾਂਦੀ ਹੈ।
ਜੀ ਜੀ
ਅਸੀਂ ਬਿਲਕੁਲ ਸਾਰੀ ਦੁਨੀਆ ਤੋਂ ਵੱਖਰੇ ਹੋ ਜਾਂਦੇ ਹਾਂ ਜਦੋਂ ਅਸੀਂ ਰੋਜ਼ਾਨਾ ਇੱਕ ਓੰਕਾਰ ਕਹਿ ਦਿੰਦੇ ਹਾਂ। ਹੁਣ ਜਿਸ ਖਿੱਤੇ ਦੇ ਵਿੱਚ ਆਪਣੇ ਆਪ ਦੇ ਵਿੱਚ ਦੇਵੀ ਦੇਵਤਿਆਂ ਦੀ ਗੱਲ ਸੀਗੀ, ਸੋ ਕਾਲਡ ਆਪਾਂ ਜਿਹੜਾ ਬ੍ਰਾਹਮਣਿਜ਼ਮ ਸੀਗਾ, ਉਹ ਇਸ ਗੱਲ ਨੂੰ ਕਿਸੇ ਵੀ ਢੰਗ ਨਾਲ ਬਰਦਾਸ਼ਤ ਨਹੀਂ ਸੀ ਕਰਦਾ।
ਹਮ ਜੀ।
ਜਿਹਦੇ ਵਿੱਚ ਤੁਸੀਂ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ 'ਚ ਵੇਖੋ, ਗੁਰੂ ਸਾਹਿਬ ਦੇ ਕੋਲ ਜਿਹੜੇ ਅਖੌਤੀ ਇੱਕ ਜਿਹੜੇ ਰਾਈਟਰ ਸਨ, ਪੋਇਟਰ ਸਨ, ਭਗਤ ਆਏ, ਉਹਨਾਂ ਨੇ ਆ ਕੇ ਕਿਹਾ ਵੀ ਤੁਸੀਂ ਸਾਡੀ ਬਾਣੀ ਵਿੱਚ ਦਰਜ ਕਰਿਆ ਜੀ।
ਜੀ ਦਰਜ ਕਰੋ। ਜੀ ਜੀ
ਲੇਕਿਨ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਵੀ ਜਿਹੜੀ ਤੁਹਾਡੀ ਕਵਿਤਾ ਤੇ ਹੋ ਸਕਦੀ ਹੈ, ਇਹ ਕੋਈ ਦੁਨਿਆਵੀ ਗੀਤ ਤੁਹਾਡਾ ਹੋ ਸਕਦਾ, ਲੇਕਿਨ ਇਹ ਇੱਕ ਰੱਬ ਦਾ ਕਲਾਮ ਨਹੀਂ ਜੇ ਹੋ ਸਕਦਾ।
ਜੀ।
ਸੋ ਉਹਨਾਂ ਨੂੰ ਇਹ ਗੱਲ ਕਬੂਲ ਨਹੀਂ ਸੀਗੀ। ਉਹਨਾਂ ਨੂੰ ਜਿਹੜੀ ਗੱਲ ਕੀ ਹੈ, ਇਹ ਬਿਲਕੁਲ ਗੱਲ ਕਬੂਲ ਨਹੀਂ ਸੀ।
ਜੀ
ਔਰ ਗੁਰਬਾਣੀ ਦੇ ਕਰਕੇ ਹੀ ਗੁਰੂ ਘਰ ਦਾ ਜਿਹੜਾ ਪ੍ਰਚਾਰ ਉਹ ਬੜਾ ਉੱਚ ਕੋਟੀ ਦੇ ਉੱਤੇ ਤੱਕ ਫੈਲਿਆ।
ਜੀ।
ਬੜਾ ਜਿਵੇਂ ਆਪਾਂ ਬਾਬਾ ਸੱਤਾ ਤੇ ਬਾਬਾ ਬਲਵੰਡ ਜੀ ਦੀ ਬੋਲ ਨੂੰ ਪੜ੍ਹੀਏ ਨਾ, ਉਹਨਾਂ ਨੇ ਕਿਹਾ ਵੀ ਉੱਗਣ ਵੋ ਤੇ ਆਥਣ ਵੋ ਚੌ ਚੱਕੀ ਕੀਆਂ ਲੋਆ, ਭਾਵ ਸਾਰੇ ਪਾਸੇ ਜਿਹੜੀ ਗੁਰਮਤਿ ਦੀ ਗੱਲ ਹੋਣੀ ਸ਼ੁਰੂ ਹੋ ਗਈ।
ਹੂੰ ਹੂੰ
ਇਸ ਗੱਲ ਤੋਂ ਜਿਹੜਾ ਇਹ ਬ੍ਰਾਹਮਣ ਸੀਗਾ ਤੇ ਇੱਕ ਵਿੱਚੋਂ ਇਤਿਹਾਸ ਦੇ ਵਿੱਚ ਜ਼ਿਕਰ ਬਾਬਾ ਪ੍ਰਿਥੀਆ, ਉਹਨੂੰ ਆਪਣੇ ਆਪ ਵਿੱਚ ਇੱਕ ਉਹਦੇ ਅੰਦਰ ਭਾਵਨਾ ਉਜਾਗਰ ਹੋ ਗਈ ਵੀ ਜਿਹੜੀ ਗੱਦੀ ਆ ਉਹ ਮੈਨੂੰ ਮਿਲੇ,
ਜੀ ਬਿਲਕੁਲ, ਵੱਡਾ ਪੁੱਤਰ ਹੋਣ ਦੇ ਨਾਤੇ।
ਹਾਂ ਵੱਡਾ ਪੁੱਤਰ ਹੋਣ ਦੇ ਨਾਤੇ। ਔਰ ਇਹਨੂੰ ਸ਼ਹਿ ਦੇਣ ਵਾਲੇ ਸਨ ਬੀਰਬਲ ਹੋਣੀ ਤੇ ਅਖੌਤੀ ਜਿਹੜੇ ਬ੍ਰਾਹਮਣ ਸਨ, ਵੀ ਤੁਸੀਂ ਆਪਣੇ ਆਪ ਨੂੰ ਇਹਨੂੰ ਅੱਗੇ ਕਰ ਦਿੱਤਾ ਵੀ ਤੂੰ ਅੱਗੇ ਹੋ ਕੇ ਕੰਮ ਕਰ।
ਜੀ ਜੀ ਹੂੰ ਹੂੰ ਹੂੰ
ਬਲਕਿ ਇਹ ਨਹੀਂ, ਇਸ ਮੂਵਮੈਂਟ ਦੇ ਵਿੱਚ ਇਹਨੇ ਆਪਦੇ ਪੁੱਤਰ ਨੂੰ ਵੀ ਸ਼ਾਮਲ ਕਰ ਲਿਆ, ਮਿਹਰਬਾਨ।
ਜੀ
ਮਿਹਰਬਾਨ ਕੱਚੀ ਬਾਣੀ ਵੀ ਲਿਖਦਾ ਵੀ ਗੁਰੂ ਘਰ ਨੂੰ ਢਾਹ ਲਾਉਣ ਦੇ ਲਈ।
ਜੀ ਜੀ
ਹੁਣ ਬਾਅਦ ਵਿੱਚ ਜਦੋਂ ਇਹ ਗੱਲ ਹੁੰਦੀ ਹੈ ਜੀ, ਤੇ ਬ੍ਰਾਹਮਣ ਨੇ ਬੀਰਬਲ ਨੂੰ ਤੇ ਬੀਰਬਲ ਜਿਹੜਾ ਅੱਗੇ ਇਹਨੂੰ ਬਾਬੇ ਪ੍ਰਿਥੀਏ ਨੂੰ ਅੱਗੇ ਕਰ ਦਿੰਦਾ।
ਜੀ ਜੀ
ਹੁਣ ਇਹਨਾਂ ਨੇ ਜਾ ਕੇ ਸਰਕਾਰੇ ਦਰਬਾਰੇ ਕੁਝ ਕੁ ਚੁਗਲੀਆਂ ਖਾਧੀਆਂ ਵੀ ਗੁਰੂ ਅਰਜਨ ਸਾਹਿਬ ਜੀ ਬਾਣੀ ਦਾ ਗਲਤ ਪ੍ਰਚਾਰ ਕਰਦੇ ਨੇ, ਗੁਰੂ ਘਰ ਵਿੱਚੋਂ ਬਹੁਤ ਗਲਤ ਤਰ੍ਹਾਂ ਦਾ ਪ੍ਰਚਾਰ ਹੁੰਦਾ। ਇਹ ਗੱਲਾਂ ਸਰਕਾਰੇ ਦਰਬਾਰੇ ਪਹੁੰਚਣੀਆਂ ਸ਼ੁਰੂ ਹੋ ਗਈਆਂ।
ਜੀ
ਹਾਲਾਂਕਿ ਜਿਹੜਾ ਅਕਬਰ ਆ, ਅਕਬਰ ਆਪਣੇ ਟਾਈਮ ਦੇ ਵਿੱਚ ਬੜਾ ਚੰਗਾ ਰਾਜਾ ਰਿਹਾ, ਉਹ ਗੁਰੂ ਘਰ ਵੀ ਆਉਂਦਾ ਜਾਂਦਾ ਰਿਹਾ, ਉਹਦੇ ਚੰਗੇ ਰਿਲੇਸ਼ਨ ਸਾਨੂੰ ਹਿਸਟਰੀ 'ਚ ਮਿਲਦੇ ਨੇ।
ਬਿਲਕੁਲ।
ਪਰ ਜਿਹੜਾ ਜਹਾਂਗੀਰ ਜਦੋਂ ਤਖਤ ਉੱਤੇ ਬੈਠਿਆ, ਇਹਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀਗੀ ਵੀ ਗੁਰੂ ਸਾਹਿਬ ਜੀ ਨੇ ਲੋਕਾਂ ਦੀ ਭਲਾਈ ਦੇ ਵਾਸਤੇ ਛੇ ਹੱਟ ਲਵਾਏ ਨੇ, ਕਈ ਹੋਰ ਕਾਰਜ ਕੀਤੇ, ਸਰੋਵਰ ਬਣਵਾਏ, ਬਲਕਿ ਉਹ ਹਰਮੰਦਰ ਸਾਜ ਕੇ ਰੱਖ ਦਿੱਤਾ ਜਿਹੜੇ ਹਰਮੰਦਰ ਦੇ ਵਿੱਚ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕਉ ਸਾਂਝਾ।
ਜੀ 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 ਬਿਲਕੁਲ। ਉਪਦੇਸ਼ ਚੌ ਵਰਨਾ ਕੋ ਸਾਂਝਾ।
ਸੋ ਬੇਸਿਕਲੀ ਆਪਾਂ ਜੇ ਇਹਨੂੰ ਧਿਆਨ ਦੇ ਵਿੱਚ ਧਿਆਨ ਗੋਚਰੇ ਕਰਿਆ ਜੇ ਤਾਂ ਸਾਨੂੰ ਸਮਝ ਆਉਂਦਾ ਵੀ ਗੁਰੂ ਅਰਜਨ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਹੈ ਉਹ ਅਖੌਤੀ ਲੋਕਾਂ ਦੇ ਵੱਲੋਂ ਗੁਰੂ ਘਰ ਨੂੰ ਨੀਵਾਂ ਦਿਖਾਉਣ ਦੇ ਲਈ ਕੀਤੀ ਗਈ।
ਜੀ ਜੀ
ਪਰ ਇਹ ਹਾਂਜੀ
ਬਿਲਕੁਲ, ਕਿਉਂਕਿ ਗੁਰੂ ਸਾਹਿਬ ਦੀ ਜੋ ਚੜ੍ਹਦੀ ਕਲਾ ਸੀ ਉਸ ਵੇਲੇ ਬਹੁਤ ਹੋਣ ਲੱਗੀ ਸੀ, ਗੁਰੂ ਸਾਹਿਬ ਦੀ ਲੋਕਪ੍ਰਿਯਤਾ ਬਹੁਤ ਵਧਣ ਲੱਗੀ ਸੀ। ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਜਹਾਂਗੀਰ ਅਕਬਰ ਬਾਦਸ਼ਾਹ, ਉਸ ਨੂੰ ਨੂਰੇ ਇਲਾਹੀ ਕਿਹਾ ਜਾਂਦਾ ਸੀ ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ।
ਹਾਂਜੀ
ਉਸ ਤੋਂ ਬਾਅਦ ਜਹਾਂਗੀਰ ਦੀ ਈਰਖਾ ਜਾਂ ਪ੍ਰਿਥੀ ਚੰਦ ਦੀ ਈਰਖਾ, ਚੰਦੂ ਦੀ ਈਰਖਾ, ਬਹੁਤ ਸਾਰੇ ਜਿਹੜੇ ਕਾਰਨ ਸੀ।
ਹਾਂਜੀ
ਸੋ ਇੱਕ ਜੋ ਪ੍ਰਚਾਰ ਦੇ ਕਾਰਜਾਂ ਦੀ ਅਸੀਂ ਗੱਲ ਕਰ ਰਹੇ ਹਾਂ ਅੱਜ, ਗੁਰੂ ਸਾਹਿਬ ਨੇ ਸਭ ਤੋਂ ਵੱਡੀ ਜਿਹੜੀ ਦੇਣ ਦਿੱਤੀ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਕਰਨਾ। ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਲੈ ਕੇ ਪੰਚਮ ਪਾਤਸ਼ਾਹ ਤੱਕ, ਚੌਥੇ ਪਾਤਸ਼ਾਹ ਤੱਕ ਬਾਣੀ ਨੂੰ ਸੰਕਲਿਤ ਕਰਨਾ, ਇਕੱਠੇ ਕਰਨਾ ਬਹੁਤ ਵੱਡਾ ਕਾਰਜ ਆ ਜਿਹੜਾ ਉਹਨਾਂ ਨੇ ਨੇਪਰੇ ਚਾੜਿਆ ਸੀ, ਔਰ ਕਿਸ ਤਰ੍ਹਾਂ ਨਾਲ ਉਹਨਾਂ ਨੇ ਇਹ ਕਾਰਜ ਸੰਪੂਰਨ ਕੀਤਾ ਇਸ ਬਾਰੇ ਵੀ ਜ਼ਰੂਰ ਜਾਣਨਾ ਚਾਹਾਂਗੇ।
ਹਾਂਜੀ ਬੜਾ ਪਿਆਰਾ ਆਪ ਜੀ ਦਾ ਇਹ ਵਿਚਾਰ ਹੈ ਜੀ। ਪਹਿਲਾਂ ਤਾਂ ਇਹ ਵਿਚਾਰ ਸਮਝਣਾ ਜ਼ਰੂਰੀ ਹੈ ਵੀ ਚਾਰ ਗੁਰੂ ਸਾਹਿਬਾਨ ਸਨ, ਚਾਰਾਂ ਗੁਰੂਆਂ ਵਿੱਚੋਂ ਚਾਰ ਗੁਰੂ ਸਾਹਿਬਾਨ ਵਿੱਚੋਂ ਕੋਈ ਇੱਕ ਗੁਰੂ ਦੇ ਮਨ ਵਿੱਚ ਇਹ ਖਿਆਲ ਨਹੀਂ ਆਉਂਦਾ ਵੀ ਆਪਾਂ ਇੱਕ ਗ੍ਰੰਥ ਦੀ ਜਾਂ ਇੱਕ ਪੋਥੀ ਦੀ ਸੰਪਾਦਨਾ ਕਰ ਲਈਏ ਜਿਹਦੇ ਵਿੱਚ ਸਾਰੇ ਗੁਰੂਆਂ ਦੀ ਬਾਣੀ ਨੂੰ ਆਪਾਂ ਇੱਕ ਜਗ੍ਹਾ ਸ਼ਾਮਲ ਕੀਤਾ ਜਾਏ।
ਜੀ। ਜੀ।
ਇਹ ਕੀ ਕਾਰਨ ਬਣੇ ਵੀ ਗੁਰੂ ਅਰਜਨ ਸਾਹਿਬ ਜੀ ਇਹ ਡਿਸੀਜਨ ਲੈਂਦੇ ਆ ਵੀ ਪੋਥੀ ਪਰਮੇਸ਼ਰ ਕਾ ਥਾਨ ਵਾਲੀ ਗੱਲ, ਠੀਕ।
ਜੀ ਬਿਲਕੁਲ।
ਉਹਦਾ ਕਾਰਨ ਕੀ ਸੀਗਾ? ਮੈਂ ਬੇਨਤੀ ਕੀਤੀ ਵੀ ਇਹ ਜਿਹੜਾ ਪ੍ਰਿਥੀਆ ਆ, ਇਹਦਾ ਪੁੱਤਰ ਸੀ ਮਿਹਰਬਾਨ।
ਜੀ ਜੀ
ਮਿਹਰਬਾਨ ਨੇ ਕੱਚੀ ਬਾਣੀ ਬਣਾ ਲਈ।
ਬਿਲਕੁਲ।
ਬਲਕਿ ਤੁਸੀਂ ਇਤਿਹਾਸਕ ਲਿਖਤਾਂ ਨੂੰ ਪੜ੍ਹੋ, ਉਹ ਇਤਿਹਾਸਕ ਲਿਖਤਾਂ ਮੈਂ ਇੱਕ ਵਿੱਚੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜੀ ਜੀ
ਮਿਹਰਬਾਨ ਪੁੱਤ ਪ੍ਰਿਥੀਏ ਦਾ ਕਵਿਸ਼ਰੀ ਕਰੇ, ਹਿੰਦਵੀ ਤੇ ਪਾਰਸੀ ਨਾਲ ਗੁਰਮੁਖੀ ਪੜ੍ਹੇ, ਤਿੰਨ ਪੀ ਬਾਣੀ ਬਹੁਤ ਬਣਾਈ। ਬਾਣੀ ਉਹਨੂੰ ਵੀ ਬਹੁਤ ਲਿਖ ਲਈ ਸੀਗੀ ਆਪਣੇ ਕੋਲੋਂ ਕੱਚੀਆਂ ਕੱਚ ਘਰੜ ਧਾਰਨਾਵਾਂ।
ਜੀ ਜੀ।
ਦੇਖੋ ਸੰਗਤ ਜੀ ਨੂੰ ਬੇਨਤੀ ਮੈਂ ਕਰਦੇ ਹਾਂ ਵੀ ਅੱਜ ਵੀ ਕੋਈ ਕਸਰ ਘੱਟ ਨਹੀਂ ਕੀਤੀ ਜਾਂਦੀ ਜੀ, ਵੀ ਕੱਚੀ ਬਾਣੀ ਨੂੰ ਅੱਜ ਵੀ ਬੜਾ ਪ੍ਰਚਾਰਿਆ ਜਾਂਦਾ ਹੈ। ਕੱਚੀ ਬਾਣੀ ਦਾ ਭਾਵ ਕੀ ਹੈ?
ਹੂੰ
ਜਿੱਥੇ ਨਾਨਕ ਪਦ ਨਹੀਂ ਹੈ ਉਹਨੂੰ ਵਿਚਾਰਨ ਵਾਲਾ ਵਿਸ਼ਾ ਬਣ ਜਾਂਦਾ ਹੈ।
ਬਿਲਕੁਲ। ਜੀ ਜੀ।
ਬਹੁਤੀਆਂ ਐਸੀਆਂ ਰਚਨਾਵਾਂ ਆ ਵੀ ਜਿਨ੍ਹਾਂ ਨੂੰ ਗੁਰੂ ਦੀ ਬਾਣੀ ਕਹਿ ਕੇ ਉਸ ਵੇਲੇ ਵੀ ਗੱਲ ਸੀਗੀ ਤੇ ਅੱਜ ਵੀ ਗੱਲ ਚੱਲਦੀ ਪਈ ਹੈ।
ਹੂੰ ਜੀ ਜੀ।
ਸੋ ਬੇਨਤੀ ਮੈਂ ਕਰਦੇ ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੋਲ ਵੀ ਇਹ ਗੱਲ ਪਹੁੰਚੀ ਵੀ ਜਿਹੜਾ ਪ੍ਰਿਥੀਏ ਦਾ ਪੁੱਤਰ ਮਿਹਰਬਾਨ ਹੈ ਉਹ ਕੀ ਕਰਦਾ ਪਿਆ, ਉਹ ਕੱਚੀ ਬਾਣੀ ਬਣਾਉਣ ਲੱਗ ਪਿਆ। ਤੇ ਉਹ ਕੀ ਕਰਦਾ ਸੀਗਾ? ਹਿੰਦਵੀ ਤੇ ਪਾਰਸੀ ਨਾਲ ਗੁਰਮੁਖੀ ਪੜ੍ਹੇ, ਤਿੰਨ ਪੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਦਾ ਹੀ ਪਾਈ। ਮਿਹਰਬਾਨ ਨੇ ਜਿਹੜਾ ਕਿ ਸਨ ਆਫ ਬਾਬਾ ਪ੍ਰਿਥੀਆ ਆ, ਤੇ ਬਾਬਾ ਪ੍ਰਿਥੀਆ ਕੌਣ ਹੈ?
ਜੀ
ਸਨ ਆਫ ਗੁਰੂ ਰਾਮਦਾਸ ਮਹਾਰਾਜ।
ਬਿਲਕੁਲ।
ਉਹਨੇ ਇੱਕ ਸਾਜ਼ਿਸ਼ ਘੜ ਲਈ। ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਇਹ ਲਫ਼ਜ਼ ਲਫ਼ਜ਼ ਆ ਨਾਨਕ ਪਦ, ਇਹਨੂੰ ਉਹਨੇ ਮਿਸਯੂਜ਼ ਕੀਤਾ ਤੇ ਕੁਝ ਕੁ ਕੱਚੀਆਂ ਧਾਰਨਾਵਾਂ ਵਿੱਚ ਐਡ ਕਰਕੇ ਇਹ ਗੱਲ ਡਿਕਲੇਅਰ ਕਰ ਦਿੱਤੀ ਵੀ ਇਹ ਵੀ ਗੁਰੂ ਨਾਨਕ ਸਾਹਿਬ ਦੀ ਬਾਣੀ।
ਬਾਣੀ ਹੈ।
ਤੇ ਬਲਕਿ ਸਿੱਖ ਤੇ ਰੋਜ਼ ਪੜ੍ਹਦਾ ਇਹ ਗੱਲ ਬਾਣੀ ਦੇ ਵਿੱਚ।
ਬਿਲਕੁਲ।
ਆਪਾਂ ਜਦੋਂ ਗੁਰੂ ਅਮਰਦਾਸ ਸਾਹਿਬ ਦੇ ਬੋਲ ਪੜ੍ਹ ਲੈਂਦੇ ਆ ਵੀ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ, ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀਆਂ ਆਖ ਵਖਾਣੀ ਵਾਲੀ ਗੱਲ ਜਿਹੜੀ ਹੈ ਸਿੱਖਾਂ ਦੇ ਵਿੱਚ ਇਹ ਗੱਲ ਫੈਲਣੀ ਸ਼ੁਰੂ ਹੋਈ ਤੇ ਵੀ ਜਿਹੜਾ ਮਿਹਰਬਾਨ ਹੈ ਉਹ ਬਾਣੀ ਆਪਣੀ ਬਣਾਉਣ ਲੱਗ ਪਿਆ, ਲੇਕਿਨ ਨਾਨਕ ਪਦ ਨੂੰ ਵਰਤ ਕੇ ਉਹ ਨਾਨਕ ਪਦ ਦੀ ਤੋਹੀਨ ਕਰਦਾ।
ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਜੀ। ਕੱਚੀ ਆਖ ਵਖਾਣੀ। ਹੂੰ ਜੀ
ਜਦੋਂ ਇਹ ਗੱਲ ਗੁਰੂ ਅਰਜਨ ਸਾਹਿਬ ਨੂੰ ਪਤਾ ਲੱਗਦੀ ਹੈ ਐਕਚੁਅਲ ਵਿੱਚ ਇਹ ਰੀਜ਼ਨ ਅਸਲ ਬੇਸਿਕ ਇਹ ਕਾਰਨ ਬਣਿਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਪਾਂ ਸੰਪਾਦਨਾ ਕਰਦੇ ਹਾਂ। ਤੇ ਬਾਅਦ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਤਿਕਾਰਯੋਗ ਕੌਮੀ ਵਿਦਵਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਉਹਨਾਂ ਨੂੰ ਇਹ ਸੇਵਾ ਬਖਸ਼ੀ।
ਜੀ ਜੀ ਜੀ
ਸਦਕੇ ਆ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਸਰੂਪ ਨੂੰ ਲਿਖਿਆ ਤੇ ਬਾਅਦ ਵਿੱਚ ਅੱਗੇ ਤੋਂ ਅੱਗੇ ਜਿਹੜੇ ਉਹ ਸਰੂਪ ਹੋਰ ਵੀ ਕਾਪੀ ਹੁੰਦੇ ਗਏ।
ਜੀ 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 ਬਿਲਕੁਲ, ਔਰ ਬਹੁਤ ਵੱਡੀ ਦੇਣ ਹੈ ਪੰਥ ਦੇ ਲਈ ਕਿ ਜੁਗੋ ਜੁਗ ਅੱਜ ਸਿੱਖ ਕੌਮ ਦੇ ਜੁਗੋ ਜੁਗ ਅਟਲ ਗੁਰੂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਔਰ ਭਾਵੇਂ ਕਿ ਸੰਪੂਰਨਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਇਸ ਗ੍ਰੰਥ ਨੂੰ ਬਖਸ਼ੀ ਸੀ ਜਦੋਂ ਨੌਵੇਂ ਪਾਤਸ਼ਾਹ ਦੀ ਬਾਣੀ ਵਿੱਚ ਦਰਜ ਕੀਤੀ ਸੀ, ਐਡ ਕੀਤੀ ਸੀ।
ਹਾਂਜੀ ਹਾਂਜੀ
ਸੋ ਭਾਈ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ, ਕਿਉਂਕਿ ਸਮਾਂ ਹੁਣ ਸਮਾਪਤੀ ਵੱਲ ਵਧਦਾ ਜਾ ਰਿਹਾ ਹੈ, ਸੰਖੇਪ ਰੂਪ ਦੇ ਵਿੱਚ ਕੀ ਕੀ ਸੁਨੇਹੇ ਗੁਰੂ ਸਾਹਿਬਾਨਾਂ ਦੇ ਜੀਵਨ ਤੋਂ ਸਾਨੂੰ ਮਿਲਦੇ ਨੇ ਔਰ ਜੋ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਈਏ?
ਹਾਂਜੀ ਆਪ ਜੀ ਨੇ ਇੱਕ ਸ਼ਬਦ ਬੜਾ ਵਧੀਆ ਵਰਤਿਆ ਜੀ ਵੀ ਗੁਰੂ ਸਾਹਿਬ ਜੀ ਦੇ ਜੀਵਨ ਤੋਂ ਕੀ ਸੁਨੇਹੇ ਮਿਲਦੇ ਨੇ।
ਜੀ
ਦੇਖੋ, ਗੁਰੂ ਦਾ ਜੀਵਨ ਗੁਰੂ ਦੀ ਬਾਣੀ ਹੈ, ਠੀਕ ਹੈ ਨਾ ਜੀ।
ਜੀ ਜੀ ਜੀ
ਗੁਰੂ ਦਾ ਜਿਹੜਾ ਜੀਵਨ ਹੈ ਉਹ ਗੁਰੂ ਦੀ ਬਾਣੀ ਹੈ। ਸੋ ਬਾਣੀ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਉਹ ਸਾਡੇ ਲਈ ਸਭ ਤੋਂ ਵੱਡਾ ਸੁਨੇਹਾ ਆ।
ਬਿਲਕੁਲ
ਗੁਰੂ ਪਾਤਸ਼ਾਹ ਜੀ ਨੇ ਇੱਕ ਬੜੀ ਪਿਆਰੀ ਗੱਲ ਕਹੀ ਹੈ, ਇੱਕ ਮਹਾਰਾਜ ਦਾ ਬੋਲ ਕਹਿ ਕੇ ਆਪਾਂ ਫਿਰ ਸੰਪੂਰਨਤਾ ਵੱਲ ਹੋਈਏ ਜੀ।
ਜੀ ਜੀ
ਸਾਰੀ ਸਿੱਖ ਸੰਗਤ ਅੱਜ ਬੋਲ ਪੜ੍ਹਦੀ ਹੈ ਵੀ ਗੁਰ ਕੈ ਗ੍ਰਹਿ ਸੇਵਕ ਜੋ ਰਹੈ ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕਉ ਕਰ ਜਾਣੈ ਨੀਚਾ ਸੋ ਗਨੀਐ ਸਭ ਤੇ ਉੱਚਾ।
ਮਨ ਮੈਂ ਸਹਿ ਸਭ ਤੇ ਉੱਚਾ। ਜੀ
ਦੇਖੋ, ਜਿਹੜਾ ਗੁਰ ਕੈ ਗ੍ਰਹਿ ਜੋ ਸੇਵਕ ਰਹੈ, ਗੁਰੂ ਦੇ ਘਰ ਵਿੱਚ ਤੇ ਘਰ ਦੀ ਇੱਕ ਮਰਿਆਦਾ ਆ ਤੇ ਮਰਿਆਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ।
ਹੂੰ ਜੀ
ਸੋ ਜਿਹੜਾ ਬੰਦਾ ਹਰ ਸਿੱਖ ਜਿਹੜਾ ਵੀ ਸੰਸਾਰ ਭਰ ਵਿੱਚ ਬੈਠਾ ਆ, ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਤਾਬਕ ਗੁਰੂ ਸਿਧਾਂਤ ਅਨੁਸਾਰ ਆਪਦੇ ਜੀਵਨ ਨੂੰ ਜਿਉਂਦਾ ਆ, ਉਹੀ ਗੁਰੂ ਦਾ ਸਿੱਖ ਆ। ਤੇ ਗੁਰੂ ਸਾਹਿਬ ਨੇ ਸਾਨੂੰ ਸੁਚੇਤ ਕਰ ਦਿੱਤਾ ਵੀ ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ।
ਬੰਧਪ ਹੈ ਭਾਈ ਵਿੱਚ ਆਵੇ
ਤੇ ਮਹਾਰਾਜ ਕਹਿਣ ਲੱਗੇ ਵੀ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ।
ਚੋਟਾਂ ਖਾਵੇ।
ਉਹੀ ਗੁਰੂ ਦਾ ਪਿਆਰਾ, ਉਹੀ ਗੁਰੂ ਦਾ ਸਿੱਖ ਤੇ ਉਹੀ ਗੁਰੂ ਦਾ ਸਖਾ ਆ ਜਿਹੜਾ ਗੁਰੂ ਦੇ ਲਿਖੀ ਹੋਈ ਬਾਣੀ ਦੇ ਸਿਧਾਂਤ ਮੁਤਾਬਕ ਆਪਦੇ ਜੀਵਨ ਨੂੰ ਜਿਊਣਾ ਕਰਦਾ ਆ।
ਜੀ
ਜਿਹੜਾ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ।
ਜੀ ਜੀ
ਜਿਹੜਾ ਗੁਰੂ ਦੇ ਸਿਧਾਂਤ ਨੂੰ ਛੱਡ ਕੇ ਇੱਧਰ ਉੱਧਰ ਦੇ ਮਾਰਗਾਂ ਵਿੱਚ, ਇੱਧਰ ਉੱਧਰ ਦੀਆਂ ਵਿਚਾਰਾਂ ਵਿੱਚ ਖਪਤ ਹੋ ਜਾਂਦਾ, ਗੁਰੂ ਕਹਿਣ ਲੱਗੇ ਵੀ ਉਹ ਚੋਟਾਂ ਖਾਂਦਾ।
ਹੂੰ ਜੀ
ਤੇ ਚੋਟਾਂ ਖਾਣ ਦਾ ਰੀਜ਼ਨ ਹਰ ਬਿਸਰਤ ਸਦਾ ਖੁਆਰੀ।
ਹੂੰ ਖੁਆਰੀ।
ਇਹ ਸਾਡੀ ਆਪਣੀ ਹੁਣ ਚੁਆਇਸ ਆ ਵੀ ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੀਵਨ ਮੁਤਾਬਕ ਆਪਣੀ ਜ਼ਿੰਦਗੀ ਨੂੰ ਚਲਾਉਣਾ ਤੇ ਜਾਂ ਫਿਰ ਆਪਾਂ ਜਿਹੜਾ ਆਪਣੇ ਆਲੇ ਦੁਆਲੇ ਇੱਕ ਜਿਹੜਾ ਐਨਵਾਇਰਮੈਂਟ ਬਣਾ ਦਿੱਤਾ ਗਿਆ ਵੀ ਫਲਾਨੇ ਨੇ ਆਹ ਗੱਲ ਕਹੀ ਹੈ, ਧਮਕੜੇ ਨੇ ਆਹ ਗੱਲ ਕਹੀ ਹੈ, ਆਪਾਂ ਉਹਦੇ ਮੁਤਾਬਕ ਚੱਲਣਾ।
ਜੀ ਜੀ ਜੀ
ਨਹੀਂ, ਸਾਡਾ ਜਿਹੜਾ ਜੀਵਨ ਹੈ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਮੁਤਾਬਕ ਹੀ ਹੋਣਾ ਚਾਹੀਦਾ।
ਜੀ ਜੀ ਬਿਲਕੁਲ ਭਾਈ ਸਾਹਿਬ। ਸੋ ਸਾਡੇ ਕੋਲੇ ਬਹੁਤ ਵੱਡਾ ਜੋ ਗ੍ਰੰਥ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਕੋਈ ਵੀ ਸਾਡੀ ਪ੍ਰੋਬਲਮ ਹੈ, ਕੋਈ ਵੀ ਸਾਨੂੰ ਕਨਫਿਊਜ਼ਨ ਹੈ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੋਲ ਗੁਰੂ ਸਾਹਿਬਾਨ ਸਾਨੂੰ ਦੇ ਕੇ ਗਏ ਨੇ। ਅਸੀਂ ਬਾਣੀ ਨਹੀਂ ਪੜਾਂਗੇ ਤਾਂ ਹੋਰ ਕੌਣ ਪੜ੍ਹੇਗਾ? ਬਾਣੀ ਨੂੰ ਰਟਣਾ ਨਹੀਂ ਹੈ, ਬਾਣੀ ਨੂੰ ਪੜ੍ਹਨਾ ਹੈ, ਜਪਣਾ ਹੈ ਔਰ ਗੁਰੂ ਸਾਹਿਬਾਨਾਂ ਦਾ ਜੀਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਹੈ, ਜਿਸ ਤਰ੍ਹਾਂ ਭਾਈ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸੁਨੇਹਾ ਦਿੱਤਾ ਹੈ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਹੈ। ਕੱਲ੍ਹ ਨੂੰ ਵੀ ਅਸੀਂ ਏਕ ਓੰਕਾਰ ਦੇ ਵਿੱਚ ਖਾਸ ਪ੍ਰੋਗਰਾਮ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਲੈ ਕੇ ਆਵਾਂਗੇ ਤੇ ਕੱਲ ਸਾਡੇ ਨਾਲ ਜੁੜਨਗੇ ਗਿਆਨੀ ਹਰਨਾਮ ਸਿੰਘ ਜੀ ਖਾਲਸਾ। ਸੋ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਆਪ ਜੀ ਦਾ ਅੱਜ ਸਟੂਡੀਓ ਦੇ ਵਿੱਚ ਪਹੁੰਚਣ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।